ਜਿਨ੍ਹਾਂ ਚੋਂ ਇੱਕ ਐਕਟ ਹੈ Punjab State Schedule Caste Commission। ਉਹਦੇ ਤਹਿਤ ਕੋਈ ਵੀ ਕਿਸੇ ਵੀ ਐਕਟ ਦੇ ਕਿਸੇ ਵੀ ਬਿੰਦੂ ਦੀ ਅਵਹੇਲਣਾ ਕਰੇਗਾ। ਇਹ ਗਰੀਬ ਦੀ ਬੈਂਡ ਵਜਾਉਣ ਦੀ ਗੱਲ ਕਰਦੇ ਆ ਜਾਂ ਕਿਸੇ ਮਜਲੂਮ ਦੇ ਕਿੱਤੇ ਨੂੰ ਪਰਖਦੇ ਆ, ਤੈਨੂੰ ਟੱਕਰਾਂਗੇ, ਤੱਕੜੇ ਸ਼ਰੀਕ ਤੇਰੇ ਬਣ ਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਪਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ D5 channel Punjabi. ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜ੍ਹੀ ਨੇ ਕਿਹਾ ਕਿ ਜੇ ਕੋਈ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਦੀ ਉਲੰਘਣਾ ਕਰਦਾ ਹੈ ਤਾਂ ਅਨੁਸੂਚਿਤ ਜਾਤੀ ਕਮਿਸ਼ਨ ਉਸ ਵਿਰੁੱਧ ਕਾਰਵਾਈ ਕਰੇਗਾ। ਜਲੰਧਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਮੰਤਰੀ ਹਰਭਜਨ ਸਿੰਘ ਈਟੀਓ ਬਾਰੇ ਦਿੱਤੇ ਗਏ ਬਿਆਨ ਤੇ ਬਾਜਵਾ ਦੇ ਜਵਾਬ ਦੀ ਉਡੀਕ ਹੈ। ਜੇ ਤੈਅ ਸਮੇਂ ਤੇ ਜਵਾਬ ਨਾ ਆਇਆ ਤਾਂ ਐਕਸ਼ਨ ਲਾਜ਼ਮੀ ਹੋਵੇਗਾ।
ਪੰਜਾਬੀਆਂ ਦੇ ਹੱਕਾਂ ਅਧਿਕਾਰਾਂ ਲਈ ਸੰਵਿਧਾਨ ਦਿਵਸ ਦੇ ਉੱਤੇ ਇੱਕ ਇਹ ਚਰਚਾ ਹੈ ਛੋਟੀ ਜਿਹੀ, ਉਹਦੇ 'ਤੇ ਪਾਰਟੀਸਪੇਟ ਕਰਨ ਲਈ ਪੁੱਜਾ, ਕਿਉਂਕਿ ਅੱਜ ਸ਼ਨੀਵਾਰ ਦਫ਼ਤਰ ਬੰਦ ਹੈ, ਕੱਲ੍ਹ ਐਤਵਾਰ ਹੈ, ਕੱਲ੍ਹ ਵੀ ਛੁੱਟੀ ਹੈ। ਇਹ ਦਫ਼ਤਰੀ ਕੰਮ ਦੀ ਗੱਲ ਹੈ, ਸੋਮਵਾਰ ਨੂੰ ਕਰਾਂਗੇ। ਬਿਆਨ ਕਿਸੇ ਲੀਡਰ ਦਾ ਹੋਵੇ, ਕਿਸੇ ਵੀ ਲੀਡਰ ਦਾ ਹੋਵੇ, ਮੇਰੀ ਉਹਨਾਂ ਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਭਾਰਤੀ ਦੇਸ਼ ਦਾ ਸੰਵਿਧਾਨ, ਕਾਨੂੰਨ ਔਰ ਬਹੁਤ ਸਾਰੇ ਐਕਟ, ਜਿਨ੍ਹਾਂ ਚੋਂ ਇੱਕ ਐਕਟ ਹੈ Punjab State Schedule Caste Commission ਦੇ ਜਿਹੜੇ ਦਾਇਰੇ ਆ ਉਹ SC ST Prevention of Atrocity Act 89, ਉਹਦੇ ਤਹਿਤ ਕੋਈ ਵੀ ਕਿਸੇ ਵੀ ਐਕਟ ਦੇ ਕਿਸੇ ਵੀ ਬਿੰਦੂ ਦੀ ਅਵਹੇਲਣਾ ਕਰੇਗਾ, ਉਹ ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ। ਅਗਰ ਸਾਨੂੰ ਇਹ ਨਜ਼ਰ ਆਉਂਦਾ ਕਿ ਇਹ ਗਰੀਬ ਦੀ ਬੈਂਡ ਵਜਾਉਣ ਦੀ ਗੱਲ ਕਰਦੇ ਆ ਜਾਂ ਗਰੀਬ ਦੇ ਰੰਗ ਨੂੰ ਪਰਖਦੇ ਆ ਜਾਂ ਕਿਸੇ ਮਜਲੂਮ ਦੇ ਕਿੱਤੇ ਨੂੰ ਪਰਖਦੇ ਆ ਜਾਂ ਕਿਸੇ ਦੀ 3 ਮਿੰਟ ਵਿੱਚ ਧੌਣ ਮਰੋੜਨ ਦੀ ਗੱਲ ਕਰਦੇ ਆ, ਤੇ ਫਿਰ ਤੈਨੂੰ ਟੱਕਰਾਂਗੇ, ਤੱਕੜੇ ਸ਼ਰੀਕ ਤੇਰੇ ਬਣ। ਪੰਜਾਬੀਆਂ ਦੇ ਹੱਕਾਂ ਅਧਿਕਾਰਾਂ ਲਈ ਸੰਵਿਧਾਨ ਦਿਵਸ ਦੇ ਉੱਤੇ ਇੱਕ ਇਹ ਚਰਚਾ ਹੈ ਛੋਟੀ ਜਿਹੀ, ਉਹਦੇ 'ਤੇ ਪਾਰਟੀਸਪੇਟ ਕਰਨ ਲਈ ਪੁੱਜਾ, ਕਿਉਂਕਿ ਅੱਜ ਸ਼ਨੀਵਾਰ ਦਫ਼ਤਰ ਬੰਦ ਹੈ, ਕੱਲ੍ਹ ਐਤਵਾਰ ਹੈ, ਕੱਲ੍ਹ ਵੀ ਛੁੱਟੀ ਹੈ। ਇਹ ਦਫ਼ਤਰੀ ਕੰਮ ਦੀ ਗੱਲ ਹੈ, ਸੋਮਵਾਰ ਨੂੰ ਕਰਾਂਗੇ। ਬਿਆਨ ਕਿਸੇ ਲੀਡਰ ਦਾ ਹੋਵੇ, ਕਿਸੇ ਵੀ ਲੀਡਰ ਦਾ ਹੋਵੇ, ਮੇਰੀ ਉਹਨਾਂ ਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਭਾਰਤੀ ਦੇਸ਼ ਦਾ ਸੰਵਿਧਾਨ, ਕਾਨੂੰਨ ਔਰ ਬਹੁਤ ਸਾਰੇ ਐਕਟ, ਜਿਨ੍ਹਾਂ ਚੋਂ ਇੱਕ ਐਕਟ ਹੈ Punjab State Schedule Caste Commission ਦੇ ਜਿਹੜੇ ਦਾਇਰੇ ਆ ਉਹ SC ST Prevention of Atrocity Act 89, ਉਹਦੇ ਤਹਿਤ ਕੋਈ ਵੀ ਕਿਸੇ ਵੀ ਐਕਟ ਦੇ ਕਿਸੇ ਵੀ ਬਿੰਦੂ ਦੀ ਅਵਹੇਲਣਾ ਕਰੇਗਾ, ਉਹ ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ। ਅਗਰ ਸਾਨੂੰ ਇਹ ਨਜ਼ਰ ਆਉਂਦਾ ਕਿ ਇਹ ਗਰੀਬ ਦੀ ਬੈਂਡ ਵਜਾਉਣ ਦੀ ਗੱਲ ਕਰਦੇ ਆ ਜਾਂ ਗਰੀਬ ਦੇ ਰੰਗ ਨੂੰ ਪਰਖਦੇ ਆ ਜਾਂ ਕਿਸੇ ਮਜਲੂਮ ਦੇ ਕਿੱਤੇ ਨੂੰ ਪਰਖਦੇ ਆ ਜਾਂ ਕਿਸੇ ਦੀ 3 ਮਿੰਟ ਵਿੱਚ ਧੌਣ ਮਰੋੜਨ ਦੀ ਗੱਲ ਕਰਦੇ ਆ, ਤੇ ਫਿਰ ਤੈਨੂੰ ਟੱਕਰਾਂਗੇ, ਤੱਕੜੇ ਸ਼ਰੀਕ ਤੇਰੇ ਬਣ। ਪੰਜਾਬੀਆਂ ਦੇ ਹੱਕਾਂ ਅਧਿਕਾਰਾਂ ਲਈ ਸੰਵਿਧਾਨ ਦਿਵਸ ਦੇ ਉੱਤੇ ਇੱਕ ਇਹ ਚਰਚਾ ਹੈ ਛੋਟੀ ਜਿਹੀ, ਉਹਦੇ 'ਤੇ ਪਾਰਟੀਸਪੇਟ ਕਰਨ ਲਈ ਪੁੱਜਾ, ਕਿਉਂਕਿ ਅੱਜ ਸ਼ਨੀਵਾਰ ਦਫ਼ਤਰ ਬੰਦ ਹੈ, ਕੱਲ੍ਹ ਐਤਵਾਰ ਹੈ, ਕੱਲ੍ਹ ਵੀ ਛੁੱਟੀ ਹੈ। ਇਹ ਦਫ਼ਤਰੀ ਕੰਮ ਦੀ ਗੱਲ ਹੈ, ਸੋਮਵਾਰ ਨੂੰ ਕਰਾਂਗੇ। ਬਿਆਨ ਕਿਸੇ ਲੀਡਰ ਦਾ ਹੋਵੇ, ਕਿਸੇ ਵੀ ਲੀਡਰ ਦਾ ਹੋਵੇ, ਮੇਰੀ ਉਹਨਾਂ ਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਭਾਰਤੀ ਦੇਸ਼ ਦਾ ਸੰਵਿਧਾਨ, ਕਾਨੂੰਨ ਔਰ ਬਹੁਤ ਸਾਰੇ ਐਕਟ, ਜਿਨ੍ਹਾਂ ਚੋਂ ਇੱਕ ਐਕਟ ਹੈ Punjab State Schedule Caste Commission ਦੇ ਜਿਹੜੇ ਦਾਇਰੇ ਆ, ਉਹ SC ST Prevention of Atrocity Act 89, ਉਹਦੇ ਤਹਿਤ ਕੋਈ ਵੀ ਕਿਸੇ ਵੀ ਐਕਟ ਦੇ ਕਿਸੇ ਵੀ ਬਿੰਦੂ ਦੀ ਅਵਹੇਲਣਾ ਕਰੇਗਾ, ਉਹ ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਅਗਰ ਸਾਨੂੰ ਇਹ ਨਜ਼ਰ ਆਉਂਦਾ ਕਿ ਇਹ ਗਰੀਬ ਦੀ ਬੈਂਡ ਵਜਾਉਣ ਦੀ ਗੱਲ ਕਰਦੇ ਆ, ਜਾਂ ਗਰੀਬ ਦੇ ਰੰਗ ਨੂੰ ਪਰਖਦੇ ਆ, ਜਾਂ ਕਿਸੇ ਮਜਲੂਮ ਦੇ ਕਿੱਤੇ ਨੂੰ ਪਰਖਦੇ ਆ, ਜਾਂ ਕਿਸੇ ਦੀ 3 ਮਿੰਟ ਵਿੱਚ ਧੌਣ ਮਰੋੜਨ ਦੀ ਗੱਲ ਕਰਦੇ ਆ, ਤੇ ਫਿਰ ਤੈਨੂੰ ਟੱਕਰਾਂਗੇ, ਤੱਕੜੇ ਸ਼ਰੀਕ ਤੇਰੇ ਬਣ। ਪੰਜਾਬੀਆਂ ਦੇ ਹੱਕਾਂ ਅਧਿਕਾਰਾਂ ਲਈ ਸੰਵਿਧਾਨ ਦਿਵਸ ਦੇ ਉੱਤੇ ਇੱਕ ਇਹ ਚਰਚਾ ਹੈ ਛੋਟੀ ਜਿਹੀ, ਉਹਦੇ 'ਤੇ ਪਾਰਟੀਸਪੇਟ ਕਰਨ ਲਈ ਪੁੱਜਾ, ਕਿਉਂਕਿ ਅੱਜ ਸ਼ਨੀਵਾਰ ਦਫ਼ਤਰ ਬੰਦ ਹੈ, ਕੱਲ੍ਹ ਐਤਵਾਰ ਹੈ, ਕੱਲ੍ਹ ਵੀ ਛੁੱਟੀ ਹੈ। ਇਹ ਦਫ਼ਤਰੀ ਕੰਮ ਦੀ ਗੱਲ ਹੈ, ਸੋਮਵਾਰ ਨੂੰ ਕਰਾਂਗੇ। ਬਿਆਨ ਕਿਸੇ ਲੀਡਰ ਦਾ ਹੋਵੇ, ਕਿਸੇ ਵੀ ਲੀਡਰ ਦਾ ਹੋਵੇ, ਮੇਰੀ ਉਹਨਾਂ ਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਭਾਰਤੀ ਦੇਸ਼ ਦਾ ਸੰਵਿਧਾਨ, ਕਾਨੂੰਨ ਔਰ ਬਹੁਤ ਸਾਰੇ ਐਕਟ, ਜਿਨ੍ਹਾਂ ਚੋਂ ਇੱਕ ਐਕਟ ਹੈ Punjab State Schedule Caste Commission ਦੇ ਜਿਹੜੇ ਦਾਇਰੇ ਆ, ਉਹ SC ST Prevention of Atrocity Act 89, ਉਹਦੇ ਤਹਿਤ ਕੋਈ ਵੀ ਕਿਸੇ ਵੀ ਐਕਟ ਦੇ ਕਿਸੇ ਵੀ ਬਿੰਦੂ ਦੀ ਅਵਹੇਲਣਾ ਕਰੇਗਾ, ਉਹ ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਅਗਰ ਸਾਨੂੰ ਇਹ ਨਜ਼ਰ ਆਉਂਦਾ ਕਿ ਇਹ ਗਰੀਬ ਦੀ ਬੈਂਡ ਵਜਾਉਣ ਦੀ ਗੱਲ ਕਰਦੇ ਆ, ਜਾਂ ਗਰੀਬ ਦੇ ਰੰਗ ਨੂੰ ਪਰਖਦੇ ਆ, ਜਾਂ ਕਿਸੇ ਮਜਲੂਮ ਦੇ ਕਿੱਤੇ ਨੂੰ ਪਰਖਦੇ ਆ, ਜਾਂ ਕਿਸੇ ਦੀ 3 ਮਿੰਟ ਵਿੱਚ ਧੌਣ ਮਰੋੜਨ ਦੀ ਗੱਲ ਕਰਦੇ ਆ, ਤੇ ਫਿਰ ਤੈਨੂੰ ਟੱਕਰਾਂਗੇ, ਤੱਕੜੇ ਸ਼ਰੀਕ ਤੇਰੇ ਬਣ। ਪੰਜਾਬੀਆਂ ਦੇ ਹੱਕਾਂ ਅਧਿਕਾਰਾਂ ਲਈ ਸੰਵਿਧਾਨ ਦਿਵਸ ਦੇ ਉੱਤੇ ਇੱਕ ਇਹ ਚਰਚਾ ਹੈ ਛੋਟੀ ਜਿਹੀ, ਉਹਦੇ 'ਤੇ ਪਾਰਟੀਸਪੇਟ ਕਰਨ ਲਈ ਪੁੱਜਾ, ਕਿਉਂਕਿ ਅੱਜ ਸ਼ਨੀਵਾਰ ਦਫ਼ਤਰ ਬੰਦ ਹੈ, ਕੱਲ੍ਹ ਐਤਵਾਰ ਹੈ, ਕੱਲ੍ਹ ਵੀ ਛੁੱਟੀ ਹੈ। ਇਹ ਦਫ਼ਤਰੀ ਕੰਮ ਦੀ ਗੱਲ ਹੈ, ਸੋਮਵਾਰ ਨੂੰ ਕਰਾਂਗੇ। ਬਿਆਨ ਕਿਸੇ ਲੀਡਰ ਦਾ ਹੋਵੇ, ਕਿਸੇ ਵੀ ਲੀਡਰ ਦਾ ਹੋਵੇ, ਮੇਰੀ ਉਹਨਾਂ ਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਆ, ਭਾਰਤੀ ਦੇਸ਼ ਦਾ ਸੰਵਿਧਾਨ, ਕਾਨੂੰਨ ਔਰ ਬਹੁਤ ਸਾਰੇ ਐਕਟ, ਜਿਨ੍ਹਾਂ ਚੋਂ ਇੱਕ ਐਕਟ ਹੈ Punjab State Schedule Caste Commission ਦੇ ਜਿਹੜੇ ਦਾਇਰੇ ਆ, ਉਹ SC ST Prevention of Atrocity Act 89, ਉਹਦੇ ਤਹਿਤ ਕੋਈ ਵੀ ਕਿਸੇ ਵੀ ਐਕਟ ਦੇ ਕਿਸੇ ਵੀ ਬਿੰਦੂ ਦੀ ਅਵਹੇਲਣਾ ਕਰੇਗਾ, ਉਹ ਕਿਸੇ ਜਾਤੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਅਗਰ ਸਾਨੂੰ ਇਹ ਨਜ਼ਰ ਆਉਂਦਾ ਕਿ ਇਹ ਗਰੀਬ ਦੀ ਬੈਂਡ ਵਜਾਉਣ ਦੀ ਗੱਲ ਕਰਦੇ ਆ, ਜਾਂ ਗਰੀਬ ਦੇ ਰੰਗ ਨੂੰ ਪਰਖਦੇ ਆ, ਜਾਂ ਕਿਸੇ ਮਜਲੂਮ ਦੇ ਕਿੱਤੇ ਨੂੰ ਪਰਖਦੇ ਆ, ਜਾਂ ਕਿਸੇ ਦੀ 3 ਮਿੰਟ ਵਿੱਚ ਧੌਣ ਮਰੋੜਨ ਦੀ ਗੱਲ ਕਰਦੇ ਆ, ਤੇ ਫਿਰ ਤੈਨੂੰ ਟੱਕਰਾਂਗੇ ਤੱਕੜੇ ਸ਼ਰੀਕ ਤੇਰੇ ਬਣ ਕੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।